ਆ ਸਾਡੇ ਤਿੰਨ ਜੀਵ ਇੱਥੇ ਕਾਬੂ ਇਹਨਾਂ ਨੇ ਕਰ ਲਿਆ, ਇਹਨਾਂ ਨੂੰ ਸੱਟਾਂ ਲਾਈਆਂ ਨੇ।
ਵੀਰ ਜੀ, ਕੋਈ ਕਾਰਵਾਈ ਨਹੀਂ, ਕੋਈ ਪੁਲਿਸ ਨਹੀਂ, ਕੋਈ ਐਮਸੀ ਨਹੀਂ, ਇੱਥੇ ਕੋਈ ਨਹੀਂ ਪਹੁੰਚਾ। ਮੇਰੇ ਗਲ ਪੈ ਗਏ ਨੇ, ਮੇਰਾ ਸ਼੍ਰੀ ਸਾਹਿਬ ਤੋੜਿਆ, ਮੇਰੀ ਦਸਤਾਰ ਲਾਈ ਏ।
ਅੱਛਾ, ਕਿੱਥੇ ਸ਼੍ਰੀ ਸਾਹਿਬ ਆ?
ਬਾਹਰ ਬਾਰਾਂ ਇੱਕ ਵਜੇ ਗੱਡੀਆਂ ਰਾਤ ਨੂੰ ਡੱਕ ਡੱਕ ਕੇ ਇਹ ਉੱਤੇ ਕੇਕ ਕੱਟਦੇ ਨੇ, ਇਹ ਮੁੱਛਾਂ ਸਾਨੂੰ ਚੜਾ ਚੜਾ ਕੇ ਲੰਘਦੇ ਨੇ ਇੱਥੇ।
ਸਤਿ ਸ਼੍ਰੀ ਅਕਾਲ, Jive Punjab ਨਾਲ ਜੁੜੇ ਹੋ ਤੇ ਅਹ, ਦਿਵਾਲੀ ਦਾ ਤਿਉਹਾਰ ਚੱਲਦਾ ਪਿਆ ਤੇ ਜਿੱਥੇ ਕਿ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਚਾਹੀਦੀ ਹੈ, ਉੱਥੇ ਸ਼ਹਿਰ ਦੇ ਵਿੱਚ ਲੜਾਈਆਂ ਦਾ ਸਿਲਸਿਲਾ ਵੀ ਪੂਰਾ ਜ਼ੋਰ ਫੜ ਚੁੱਕਾ ਹੈ। ਫਿਰੋਜ਼ਪੁਰ ਦੇ ਦੁਲਚੀਕੇ ਰੋਡ ਤੇ ਖੜੇ ਆ। ਇਸ ਰੋਡ ਤੇ ਆ ਘਰ ਦੇ ਹਾਲਾਤ ਦੇਖੋ, ਰਾਤ ਇਸ ਘਰ ਤੇ ਹੀ ਬੰਦਿਆਂ ਨੇ ਹਮਲਾ ਕਰ ਦਿੱਤਾ ਤੇ ਗੇਟ ਦਾ ਹਾਲ ਕੀ ਕੀਤਾ ਦੇਖੋ। ਨਸ਼ੇ 'ਚ ਗੁੱਟ ਜਿਹੜੇ ਸੀ ਉਹ ਲੋਕ ਇਸ ਘਰ ਦੀ ਤੋੜ ਭੰਨ ਕਰਦੇ ਆ। ਜਿਹੜੇ ਰੋੜੇ ਖਿਲਰੇ ਆ, ਇਹ ਰੋੜੇ ਵੀ ਉਹਨਾਂ ਜਿਹੜੇ ਹਮਲਾਵਰ ਆਏ ਸੀ ਉਹਨਾਂ ਨੇ ਜਿਹੜੇ ਇਸ ਗੇਟ ਤੇ ਮਾਰੇ, ਇਸ ਘਰ ਤੇ ਮਾਰੇ ਆ। ਹੋਇਆ ਕੀ ਆ, ਇਸ ਘਰ ਦੇ ਅੰਦਰ ਜਾ ਕੇ ਹਾਲਾਤ ਤੁਹਾਡੇ ਨਾਲ ਸਾਰੇ ਸਾਂਝੇ ਕਰਦੇ ਆ, ਪਰ ਕਿਤੇ ਨਾ ਕਿਤੇ ਇੱਕ ਅੰਮ੍ਰਿਤਧਾਰੀ ਬੀਬੀ ਦੀ ਦਸਤਾਰ ਵੀ ਲਾਹੀ ਗਈ ਆ ਤੇ ਉਹਦੇ ਕਿਰਪਾਨ ਨੂੰ ਜਿਹੜਾ ਹੈਗਾ ਉਹ ਵੀ ਕਾਪਿਆਂ ਦੇ ਨਾਲ ਵੱਢਿਆ ਗਿਆ। ਅੰਦਰ ਜਾ ਕੇ ਪੁੱਛਦੇ ਆ, ਪਰ ਫਿਲਹਾਲ ਹਾਲ ਦੇਖੋ ਤੁਸੀਂ, ਆਹ ਦੇਖੋ ਤੁਸੀਂ ਗੇਟ ਕਿਵੇਂ ਵੱਢਿਆ ਹੋਇਆ, ਕਿਵੇਂ ਕਾਪੇ ਮਾਰੇ ਕਿੰਨੇ। ਜੇ ਇਹ ਗੇਟ ਖੁੱਲ੍ਹ ਜਾਂਦਾ, ਅੰਦਰ ਉਹ ਚਲੇ ਜਾਂਦੇ ਤਾਂ ਸ਼ਾਇਦ ਉਹ ਇਸ ਘਰ ਦੇ ਮੈਂਬਰਾਂ ਨੂੰ ਵੀ ਵੱਢ ਦਿੰਦੇ। ਅੰਦਰ ਜਾ ਕੇ ਪਰਿਵਾਰ ਨਾਲ ਗੱਲ ਕਰਦੇ ਆ ਕਿ ਇੱਥੇ ਹੋਇਆ ਕੀ ਸੀ। ਸੋ ਮੈਂ ਦੁਬਾਰਾ ਪਹਿਲਾਂ ਇਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਦਿਖਾ ਦਿਆਂ, ਪਿਛਲੇ ਪਾਸੇ ਦੇਖੋ ਕਿੰਨੇ ਵੱਡੇ ਕਾਪੇ ਜਿਹੜੇ, ਕਿੰਨੇ ਤਿੱਖੇ ਕਾਪੇ ਮਾਰੇ ਆ ਕਿ ਇਹ ਦਰਵਾਜ਼ੇ ਦਾ ਹਾਲ ਕੀ ਕਰ ਦਿੱਤਾ। ਥੱਲੇ ਵੀ ਕਾਪੇ ਵੱਜੇ ਆ ਦੋ ਪਾਸਿਓਂ, ਦਰਵਾਜ਼ਾ ਕਾਪੇ ਮਾਰ-ਮਾਰ ਕੇ, ਇੱਟੇ ਮਾਰ-ਮਾਰ ਕੇ ਸਾਰਾ ਦਰਵਾਜ਼ਾ ਜਿਹੜਾ ਉਹ ਤੋੜ ਦਿੱਤਾ। ਤੁਸੀਂ ਦੇਖੋ ਆ ਸਾਰਾ ਦਰਵਾਜ਼ਾ ਲੋਹੇ ਦਾ ਜਿਹੜਾ ਉਹ ਤੋੜ ਦਿੱਤਾ। ਪਰਿਵਾਰ ਨਾਲ ਗੱਲਬਾਤ ਕਰਦੇ ਆ ਕੀ ਆਖਰ ਕੀ ਗੱਲ ਕੀ ਹੋਈ ਆ। ਦਿਵਾਲੀ ਦਾ ਦਿਨ ਆ, ਖੁਸ਼ੀਆਂ ਦਾ ਤਿਉਹਾਰ ਆ ਤੇ ਬਣਿਆ ਕੀ ਹੈ?
ਬਣਿਆ ਜੀ ਬਸ ਕੁਛ ਨਹੀਂ ਜੀ, ਮੈਂ ਬਾਹਰੋਂ ਆਇਆ ਸੀ, ਟਰੱਕ ਤੋਂ ਗੱਡੀ ਭਰ ਕੇ ਆਏ ਸੀ ਤੇ ਆ ਕੇ ਮੈਂ ਉੱਤੇ ਜਵਾਕਾਂ ਨਾਲ ਪਟਾਕੇ ਚਲਾਉਣ ਡਿਆ ਤੇ ਥੱਲੋਂ ਇਹ ਗਾਲਾਂ ਕੱਢਣ ਡਿਆ ਪਏ।
ਤੇ ਉਹ ਕੌਣ ਨੇ?
ਆਹ ਗੁਆਂਢੀ ਸਾਡੇ ਪਨੀਤ ਪਨੀਤ ਜਹਾਂ ਬਿਲਕੁਲ ਨਾਲ ਦਾ ਘਰ ਹੈ।
ਅੱਛਾ, ਬਿਲ- ਬਿਲਕੁਲ ਨਾਲ ਦੀ ਘਰ ਆ।
ਪਟਾਕੇ ਗਾਲਾਂ ਕੱਢਣ ਡਿਆ ਪਏ, ਗਾਲਾਂ ਕੱਢਣ ਤੇ ਥੱਲੋਂ ਮੇਰੇ ਗਲ ਪੈ ਗਏ ਜੀ ਆ ਕੇ।
ਹੂੰ
ਬਾਹਰ ਬੂਹੇ 'ਚ ਸਾਡੇ ਗਲ ਪੈ ਗਏ ਨੇ। ਰਾਜੂ ਐਮਸੀ ਵੀ ਇੱਥੇ ਸੀ, ਸਾਰੇ ਇੱਥੇ ਸੀ, ਮੇਰੇ ਗਲ ਪੈ ਗਏ ਨੇ।
ਹੂੰ
ਬਾਅਦ 'ਚ ਮੈਨੂੰ ਮੈਂ ਕੁੱਟ ਕੇ ਤੇ ਮੈਂ ਥਾਣੇ ਚਲ ਗਿਆ ਜੀ। ਥਾਣੇ ਤੋਂ ਬਾਅਦ ਮੇਰੇ ਜਦੋਂ ਮੈਂ ਥਾਣੇ ਚਲ ਗਿਆ, ਪਿੱਛੋਂ ਆ ਗਏ ਤੇ ਘਰ ਦੇ ਗਲ ਪੈ ਗਏ।
ਇਹ ਸਾਰਾ ਜਿਹੜਾ ਬੂਹਾ ਵਗੈਰਾ, ਕਿੰਨੇ ਕੌਣ ਸੀ ਲੋਕ ਉਹ?
ਲੋਕ ਅਣਪਛਾਤੇ ਸੀ, ਵਿੱਚੋਂ ਮਤਲਬ ਤਿੰਨ ਚਾਰ ਬੰਦੇ ਜਾਣਦੇ ਨੇ, ਬਾਕੀ ਅਣਪਛਾਤੇ ਹੀ ਨੇ। ਤੇ ਇਹ ਹੈਗੇ ਸੀ ਬਾਰਾਂ ਤੇਰਾਂ ਬੰਦੇ ਸੀ।
ਕਿੰਨੇ ਕੁ ਬੰਦੇ ਸਾਰੇ? ਬਾਰਾਂ ਤੇਰਾਂ ਜਣੇ।
ਹਾਂਜੀ ਹਾਂਜੀ, ਬਾਕੀ ਕਾਰਾਂ ਵੀ ਖੜੀਆਂ ਸੀ ਉਹਨਾਂ ਦੀਆਂ, ਪਿਸਟਲ ਵੀ ਸਭ ਕੁਝ ਸੀ ਉਹਨਾਂ ਕੋਲੇ।
ਕਿੰਨੇ ਕੁ ਵਜੇ ਦੀ ਗੱਲ ਹੈ, ਟਾਈਮ ਕੀ?
ਇਹ ਟਾਈਮ ਸਾਢੇ ਸਾਢੇ ਦਸ ਗਿਆਰਾਂ ਦੇ ਵਿੱਚ।
ਅੱਛਾ, ਰਾਤ ਸਾਢੇ ਦਸ ਗਿਆਰਾਂ ਦੀ ਗੱਲ ਹੈ।
ਹਾਂਜੀ, ਮੈਂ ਥਾਣੇ ਗਿਆ ਸੀ, ਥਾਣੇ ਮੇਰੀ ਕੋਈ ਸੁਣਵਾਈ ਨਹੀਂ ਹੋਈ, ਕੋਈ ਕਿਸੇ ਨੇ ਅਜੇ ਤੱਕ ਪੁਲਿਸ ਨਹੀਂ ਆਈ ਇੱਥੇ ਬਿਆਨ ਲੈਣ ਸਾਡੇ।
ਹੂੰ ਨਹੀਂ ਨਹੀਂ, ਹੁਣ ਟਾਈਮ ਜਿਹੜਾ ਉਹ ਇੱਕ ਵੱਜ ਗਿਆ।
ਹਾਂਜੀ ਹਾਂਜੀ, ਅਜੇ ਤੱਕ ਸਾਡੇ ਬਿਆਨ ਉਵੇਂ ਹੀ, ਉਹ ਰੋੜੇ ਖਿਲਰੇ, ਸਾਰਾ ਕੁਝ ਉਵੇਂ ਹੀ ਆ ਜੀ।
ਇਹ ਪਟਾਕੇ ਚਲਾਉਣ ਤੋਂ ਲੜਾਈ ਹੋਈ ਹੈ?
ਆ ਪਟਾਕੇ ਇਹਨਾਂ ਨੇ ਲਾਏ ਸੀ, ਮੈਂ ਉੱਤੋਂ ਚਲਾਉਣ ਡਿਆ ਹਾਂ ਪਟਾਕੇ, ਜਵਾਕਾਂ ਨਾਲ ਚਲਾਉਣ ਡਿਆ ਛੋਟੇ ਛੋਟੇ ਪਟਾਕੇ, ਤੇ ਮੈਨੂੰ ਉੱਤੋਂ ਗਾਲ ਕੱਢੀ ਤੇ ਆ ਕੇ ਥੱਲੇ ਮੈਂ ਇੱਥੇ ਬੂਹੇ 'ਚ ਆਇਆ ਤੇ ਇੱਥੋਂ ਮੈਨੂੰ ਬਾਹਰ ਖਿੱਚ ਲਿਆ ਜੀ।
ਹੂੰ ਯਾਨੀ ਦਿਵਾਲੀ ਦੇ ਤਿਉਹਾਰ ਤੇ ਪਟਾਕੇ ਚਲਾਉਣ ਤੋਂ ਲੜਾਈ ਹੋ ਗਈ।
ਹਾਂਜੀ ਹਾਂਜੀ।
ਪਰਸੋਂ ਸਰ ਜੀ ਇਹਨਾਂ ਨੇ ਬਾਰਾਂ ਇੱਕ ਵਜੇ ਤੱਕ ਲਲਕਰੇ ਮਾਰੇ, ਗੰਦੇ ਗਾਣੇ ਲਾਏ, ਨਹੀਂ ਸੀ ਬੱਚੇ ਹੈਗੇ। ਮੈਂ ਬੂਹਾ ਜੋੜ ਕੇ ਹੱਥ ਵੀ, ਮੈਂ ਰਾਤੀ ਵੀ ਜਾ ਕੇ ਹੱਥ ਜੋੜੇ ਵੀ ਬੇਟਾ ਦਿਨ ਦਿਹਾੜਾ ਪੈ ਜੂ, ਇਹ ਨਹੀਂ ਹਟੇ। ਇਹਨਾਂ ਨੇ ਮੇਰੇ ਮੁੰਡਿਆਂ ਨੂੰ ਉੱਤੋਂ ਵੰਗਾਰੀ ਗਏ, ਵੰਗਾਰੀ ਗਏ, ਹਾਰ ਕੇ ਇਹਨਾਂ ਨੇ, ਮੈਂ ਇੱਥੇ ਖੜੀ ਜਿੱਥੇ ਉਹ ਵੀਰ ਜੀ ਖਲੋਤੇ ਆ, ਇਹਨਾਂ ਨੇ ਬਾਹਰੋਂ ਆ ਕੇ ਇੱਟੇ ਸ਼ੁਰੂ ਕਰਤੇ। ਮੇਰੀ ਨੂੰਹ ਦੇ ਕੁੱਛੜ ਤਿੰਨ ਕੁੜੀਆਂ ਇਸ ਕਾਕੇ ਦੀਆਂ ਛੋਟੀਆਂ ਛੋਟੀਆਂ, ਉਹ ਲੈ ਕੇ ਅਸੀਂ ਆਹ ਇੱਕ ਚੜੇ ਆ, ਦੂਜੀ ਚੜੇ ਆ, ਆਹ ਸਾਡੇ ਤਿੰਨ ਜੀਵ ਇੱਥੇ ਕਾਬੂ ਇਹਨਾਂ ਨੇ ਕਰ ਲਿਆ, ਇਹਨਾਂ ਨੂੰ ਸੱਟਾਂ ਲਾਈਆਂ ਨੇ।
ਤੁਹਾਡੇ ਕਿੱਥੇ ਸੱਟ ਲੱਗੀ ਹੈ?
ਮੇਰੇ ਮੋਢੇ ਤੇ ਲੱਗੀ ਆ, ਇੱਕ ਲੱਤ ਤੇ ਲੱਗੀ।
ਕਿਵੇਂ, ਕੀ ਹੋਇਆ, ਕੀ ਮਾਰਿਆ ਕੀ ਉਹਨਾਂ ਨੇ?
ਉਹਨਾਂ ਦਾ ਮਾਰਿਆ ਕਿਰਪਾਨ, ਕਿਰਪਾਨ ਮਾਰਿਆ।
ਤੁਹਾਡੇ ਵੀ ਭੈਣ ਜੀ ਸੱਟਾਂ ਲੱਗੀਆਂ?
ਹਾਂਜੀ ਵੀਰ ਜੀ, ਬਿਲਕੁਲ ਲੱਗੀਆਂ ਨੇ।
ਕੀ ਹੋਇਆ ਸੀ? ਤੁਸੀਂ ਕਦੋਂ ਆਏ ਇੱਥੇ?
ਮੈਂ ਵੀਰ ਜੀ, ਮੈਨੂੰ ਉਧਰ ਸੁਨੇਹਾ ਪਹੁੰਚਿਆ ਕਿ ਤੇਰੇ ਭਰਾਵਾਂ ਦੇ ਗਲ ਪੈ ਗਏ ਨੇ। ਮੇਰਾ ਮਕਾਨ ਗਲੀ ਵਿੱਚ ਆ। ਉਹਨਾਂ ਮੈਨੂੰ ਸੁਨੇਹਾ ਗਿਆ ਵੀ ਗੋਲੀਆਂ ਮਾਰਤੀਆਂ। ਮੈਂ ਉਸੇ ਟਾਈਮ ਭੱਜੀ ਆਈ ਆ, ਇੱਧਰ ਆਈ ਆ। ਆਉਣ ਤੋਂ ਬਾਅਦ ਪਹਿਲਾਂ ਵੀਰੇ ਦੇ ਗਲ ਪੈ ਗਏ ਨੇ, ਵੀਰਾ ਚੁੱਪ ਕਰਕੇ ਥਾਣੇ ਚਲਾ ਗਿਆ। ਉਸ ਤੋਂ ਬਾਅਦ ਮੇਰੇ ਗਲ ਪੈ ਗਏ ਨੇ, ਮੇਰਾ ਸ਼੍ਰੀ ਸਾਹਿਬ ਤੋੜਿਆ, ਮੇਰੀ ਦਸਤਾਰ ਲਾਈ ਏ।
ਅੱਛਾ, ਕਿੱਥੇ ਸ਼੍ਰੀ ਸਾਹਿਬ ਆ?
ਉਸ ਤੋਂ ਬਾਅਦ ਗੰਦੀਆਂ ਗਾਲਾਂ ਵੱਧ ਤੋਂ ਵੱਧ ਉਹਨਾਂ ਕੱਢੀਆਂ ਨੇ। ਫਿਰ ਉਹਨਾਂ ਨੇ, ਮੈਂ ਭੱਜ ਕੇ ਆਪਣੇ ਅੰਦਰ ਆਈ ਆ, ਉਹਨਾਂ ਨੇ ਇੱਟਾਂ ਰੋੜੇ ਜਿੰਨੇ ਉਹਨਾਂ ਨੇ ਕਹਿ ਲਓ ਉਹਨੇ ਮੇਰੇ ਕਾਕੂ ਦੇ, ਉਹਨਾਂ ਦਾ ਫਾਦਰ ਨਹੀਂ ਹੈਗਾ ਗਾ, ਮੇਰੇ ਹਸਬੈਂਡ ਨਹੀਂ ਹੈਗੇ ਗੇ। ਮੇਰੇ ਪੁੱਤਰ ਦੇ ਵੀ ਉਹਨਾਂ ਨੇ ਇੱਥੇ ਪਿੱਛੇ ਕਿਰਪਾਨਾਂ ਮਾਰੀਆਂ ਹੋਈਆਂ ਨੇ। ਸਾਰਾ ਮਹੱਲਾ ਗਵਾਹ ਏ। ਬਹੁਤ ਜ਼ਿਆਦਾ ਧੱਕਾ ਵੀਰ ਜੀ ਸਾਡੇ ਨਾਲ ਉਹਨਾਂ ਕੀਤਾ ਵਾ। ਬਸ ਕੋਈ ਵੀਰ ਜੀ ਕੋਈ ਕਾਰਵਾਈ ਨਹੀਂ, ਕੋਈ ਪੁਲਿਸ ਨਹੀਂ, ਕੋਈ ਐਮਸੀ ਨਹੀਂ, ਇੱਥੇ ਕੋਈ ਨਹੀਂ ਪਹੁੰਚਿਆਗਾ।
ਪੁ- ਪੁਲਿਸ ਆਈ ਹੈ?
ਸਾਡੀ ਸੁਣਵਾਈ ਜਰਾ ਨਹੀਂ ਹੋਈ। ਅਸੀਂ ਫਾਦਰ ਨੂੰ ਐਡਮਿਟ ਕਰਾਉਣ ਗਏ ਆ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਐਕਸਰੇ ਨਹੀਂ ਹੋਈ, ਕੋਈ ਐਡਮਿਟ ਨਹੀਂ ਕੀਤਾਗਾ। ਉਹਨਾਂ ਦੀ ਬਾਂਹ ਵੀ ਫ੍ਰੈਕਚਰ ਹੋਈ ਹੋਈ ਹੈ, ਲੱਤ ਵੀ ਹੈ। ਬਿਲਕੁਲ ਸਾਡੀ ਸੁਣਵਾਈ ਨਹੀਂ ਹੋਈ। ਸਾਨੂੰ ਇਹ ਸਾਡੇ ਨਾਲ ਇੰਨਾ ਧੱਕਾ ਕਰਦੇ ਮੈਨੇ ਨੇ। ਇਹ ਸਾਡੀ ਜਗ੍ਹਾ ਤੇ ਬੇਈਮਾਨ ਸੀਗੇ, ਅਸੀਂ ਜਗ੍ਹਾ ਨਹੀਂ ਦਿੱਤੀ। ਅਸੀਂ ਉਸ ਤੋਂ ਬਾਅਦ ਮਕਾਨ ਬਣਾ ਲਿਆ। ਹੁੱਲੜਬਾਜੀ ਇਹ ਕਰਦੇ ਨੇ ਉੱਥੇ ਅੰਦਰ ਬਾਹਰ ਬਾਰਾਂ ਇੱਕ ਵਜੇ ਗੱਡੀਆਂ ਰਾਤ ਨੂੰ ਡੱਕ ਡੱਕ ਕੇ ਇਹ ਉੱਤੇ ਕੇਕ ਕੱਟਦੇ ਨੇ। ਇਹ ਮੁੱਛਾਂ ਸਾਨੂੰ ਚੜਾ ਚੜਾ ਕੇ ਲੰਘਦੇ ਨੇ ਇੱਥੇ। ਬਿਲਕੁਲ ਹਰਕਤਾਂ ਪੁੱਠੀਆਂ ਕਰਦਾ ਮੁੰਡਾ ਪਨੀਤ ਕੁਮਾਰ ਏ, ਨਾਲ ਉਹਦੇ ਵੱਧ ਤੋਂ ਵੱਧ ਮੁੰਡੇ ਨੇ। ਹੁੱਲੜਬਾਜੀ ਸਾਰੇ ਮੁੰਡੇ ਇੱਥੇ ਸੀ ਵੀਰੇ, ਸਾਰੀਆਂ ਕੈਮਰੇ ਦੇ ਵਿੱਚ ਰਿਕਾਰਡਿੰਗਾਂ ਨੇ।
ਕੀ ਮੰਗ ਕੀ ਪੁਲਿਸ ਤੋਂ?
ਪੁਲਿਸ ਤੋਂ ਇਹੀ ਮੰਗ ਹੈ ਵੀ ਸਾਨੂੰ ਇਨਸਾਫ ਮਿਲੇ। ਮੇਰੇ ਦੋ ਭਰਾਵਾਂ ਨੂੰ, ਇੱਧਰਲੇ ਪਰਿਵਾਰ ਨੂੰ, ਮੈਨੂੰ, ਮੇਰੇ ਬੱਚੇ ਨੂੰ, ਸਾਨੂੰ ਖਤਰਾ ਹੈ ਇਹਨਾਂ ਤੋਂ। ਇਹ ਸਾਨੂੰ ਮਾਰ ਸਕਦੇ ਨੇ, ਇਹਨਾਂ ਕੋਲ ਹਥਿਆਰ ਨੇ, ਪਿਓ ਇਹਨਾਂ ਦਾ ਫੌਜੀ ਏ। ਇਹ ਉਹਦੀ ਠੋਸ ਦੇ ਉੱਤੇ ਸਾਡੇ ਨਾਲ ਧੱਕਾ ਬਹੁਤ ਕਰਦੇ ਨੇ। ਅੱਜ ਤੋਂ ਦੋ ਸਾਲ ਪਹਿਲਾਂ ਅਸੀਂ ਹੱਥ ਜੋੜ ਕੇ ਇਹਨਾਂ ਨਾਲ ਰਾਜੀਨਾਮਾ ਮਹੱਲੇ ਦੇ ਆਧਾਰ ਤੇ ਮਹੱਲੇ ਨੇ ਕਰਵਾਇਆ ਸੀ, ਪਰ ਹੁਣ ਸਾਡੇ ਨਾਲ ਇਹਨਾਂ ਨੇ ਧੱਕਾ ਨਜਾਇਜ਼ ਕੀਤਾ। ਮੇਰੇ ਭਰਾ ਨੂੰ ਅੰਦਰੋਂ ਖਿੱਚਿਆ, ਉਹਦੀ ਦਸਤਾਰ ਲਾਹੀ ਹੈ। ਉਸ ਤੋਂ ਬਾਅਦ ਮੇਰੀ ਦਸਤਾਰ ਲਾਹੀ। ਮੈਂ ਅੱਗੋਂ ਜਦੋਂ ਜਿੰਨਾ ਵੀ ਮੈਂ ਉਹਦਾ ਬਚਾਅ ਕਰ ਸਕੀ ਮੈਂ ਕੀਤਾ, ਪਰ ਉਹਨਾਂ ਨੇ ਮੇਰੇ ਉੱਤੇ ਵੀ, ਆਹ ਦੇਖੋ ਦੇਖੋ ਇੱਥੇ ਕਿਰਪਾਨਾਂ ਚਲਾਈਆਂ, ਨੰਗੀਆਂ ਕਿਰਪਾਨਾਂ ਉਹਨਾਂ ਦੇ ਕੋਲ ਨੇ। ਇੱਧਰ ਵੇਖੋ, ਮੇਰੇ ਇੱਥੇ ਟੰਕੇ ਲੱਗੇ ਹੋਏ ਨੇ ਹੱਥ ਦੇ ਉੱਤੇ। ਬਹੁਤ ਵੀਰ ਜੀ ਸਾਡੇ ਨਾਲ ਧੱਕਾ ਕੀਤਾ। ਸਾਨੂੰ ਇਹਨਾਂ ਤੋਂ ਸੌ ਪਰਸੈਂਟ ਖਤਰਾ ਹੈ, ਪਰ ਸਾਡੀ ਸੁਣਵਾਈ ਕਿਤੇ ਨਹੀਂ ਹੋਈ। ਪਤਾ ਨਹੀਂ ਉਹਦੇ ਕਿੱਥੇ ਕਿੱਥੇ ਹੱਥ ਪੈਂਦਾ। ਉਹ ਆਪਦੀ ਹੁੱਲੜਬਾਜੀ ਨਾਲ ਸਾਡੇ ਨਾਲ ਧੱਕਾ ਕਰਦਾ। ਉਹ ਆਂਹਦਾ ਮੇਰੀ ਪਹੁੰਚ ਹੈ, ਮੇਰੀ ਉੱਥੋਂ ਤੱਕ ਪਹੁੰਚ ਹੈ, ਮੈਂ ਇਸ ਪਾਰਲੀਮੈਂਟ 'ਚ ਆ, ਮੈਂ ਇਸ 'ਚ ਆ। ਸਾਡੇ ਨਾਲ ਨਜਾਇਜ਼ ਧੱਕਾ ਕਰਦੇ ਨੇ। ਛੋਟੇ ਮੇਰੇ ਭਰਾ ਨੇ ਮੇਰੇ ਤੋਂ, ਇਹਨਾਂ ਨੇ ਜੇ- ਜੇ ਉਹਨਾਂ ਨੂੰ ਕੁਛ ਹੁੰਦਾ, ਇਹ ਜ਼ਿੰਮੇਵਾਰ ਪੁਨੀਤ ਕੁਮਾਰ, ਪੂਰੀ ਫੈਮਿਲੀ ਇਹਨਾਂ ਦੀ ਹੋਏਗੀ।
ਪਹਿਲਾਂ ਜਿਹੜੀ ਲੜਾਈ ਹੋਈ ਉਹਦੇ ਬਾਰੇ ਤਾਂ ਨਹੀਂ ਮੈਨੂੰ ਪਤਾ ਹੈਗਾ ਜੀ। ਸਾਢੇ ਦਸ ਪੌਣੇ ਗਿਆਰਾਂ ਦਾ ਟਾਈਮ ਸੀ ਜਦੋਂ ਰੌਲਾ ਪਿਆ ਤਾਂ ਅਸੀਂ ਵੇਖ ਸੁੱਤੇ ਪਏ ਸੀ, ਅਸੀਂ ਬਾਹਰ ਆਏ ਹਾਂ ਕਿ ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਬਾਹਰ ਆਏ ਤਾਂ ਭੈਣ ਦੇ ਮਕੇ ਇਹ ਭੈਣ ਤੇ ਇਹਦਾ ਕਾਕਾ ਦੋਵੇਂ ਜਣੇ ਬਾਹਰ ਖੜ੍ਹੇ ਹੋਏ ਸੀ। ਇਹਨਾਂ ਦੇ ਗਲ ਪਏ ਆ ਕੇ ਮੁੰਡੇ ਕਾਫੀ ਜਾਣੇ ਸੀਗੇ, ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ, ਕੋਈ ਪਤਾ ਨਹੀਂ ਸੀ ਕੌਣ ਆ ਕੌਣ ਨਹੀਂ।
ਹਥਿਆਰ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਹਰੇਕ ਤਰ੍ਹਾਂ ਦਾ ਹਥਿਆਰ ਹੈਗਾ ਸੀ, ਕਿਸੇ ਕੋਲ ਕਾਪਾ ਸੀ, ਕਿਸੇ ਕੋਲ ਕਿਰਪਾਨ ਸੀ, ਇੱਟੇ ਰੋੜੇ ਵੀ ਚੱਲ ਰਹੇ ਸੀਗੇ, ਹਰੇਕ ਤਰ੍ਹਾਂ ਦਾ ਹਥਿਆਰ ਹੈਗਾ ਸੀਗਾ ਉਹਨਾਂ ਦਾ। ਅਤੇ ਅਸੀਂ ਮੈਂ ਕਿ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਸਗੋਂ ਉਲਟਾ ਸਾਡੇ ਵਾਲੇ ਪਾਸੇ ਵੀ ਉਹਨਾਂ ਨੇ ਰੋੜੇ ਚਲਾਏ, ਕਿਰਪਾਨਾਂ ਲੈ ਕੇ ਆਏ। ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਇੱਦਾਂ ਨਹੀਂ ਚਾਹੀਦਾ, ਪ੍ਰਸ਼ਾਸਨ ਨੂੰ ਮਾੜੀ ਜਿਹਾ ਚਾਹੀਦਾ ਵਾ ਕਿ ਠੱਲ੍ਹ ਪਾਉਣੀ ਚਾਹੀਦੀ ਆ ਗੁੰਡਾਗਰਦੀ ਨੂੰ। ਹਾਂਜੀ, ਜੇ ਨਾ ਉਹਦੇ ਕੁਛ ਵੀ ਹੋ ਸਕਦਾ ਸੀ, ਜਿਸ ਹਿਸਾਬ ਨਾਲ ਇਹਨਾਂ ਦੇ ਕਿਰਪਾਨਾਂ ਜਾਂ ਮਾਰ ਰਹੇ ਸੀਗੇ।
ਦੀਵਾਲੀ ਵਾਲਾ ਦਿਨ ਹੈ, ਜਿੱਥੇ ਖੁਸ਼ੀਆਂ ਦਾ ਤਿਉਹਾਰ ਹੈ, ਉੱਥੇ ਉੱਥੇ ਆਂਢ ਗੁਆਂਢ ਦੇ ਵਿੱਚ ਲੋਕ ਮਠਿਆਈਆਂ ਦਿੰਦੇ ਨੇ, ਡੱਬੇ ਵੰਡਦੇ ਨੇ, ਪਰ ਇੱਥੇ ਹਾਲਾਤ ਹੋਰ ਬਣ ਗਏ।
ਸਾਡਾ ਤਿਉਹਾਰ ਇਹਨਾਂ ਨੇ ਖਰਾਬ ਕਰਤਾ।
ਫਿਰੋਜ਼ਪੁਰ ਦੇ ਜਿਹੜਾ ਹੈਗਾ ਦੁਲਚੀ ਕੇ ਰੋਡ ਦੇ ਉੱਤੇ ਜਿਹੜਾ ਘਰ ਆ, ਤਾਂ ਇਸ ਘਰ ਦੇ ਵਿੱਚ ਵੱਟੇ ਵੱਜੇ ਨੇ। ਤੁਹਾਨੂੰ ਵੀਡੀਓ ਵੀ ਨਾਲ ਨਾਲ ਦਿਖਾਉਣੇ ਆ। ਤਾਂ ਇਸ ਦਾ ਇਨਸਾਫ ਲੈਣ ਲਈ ਪੁਲਿਸ ਕੋਲੇ ਪਹੁੰਚੇ ਨੇ। ਹੁਣ ਦੇਖਦੇ ਆ ਕਿ ਪੁਲਿਸ ਕਦੋਂ ਤੱਕ ਕਾਰਵਾਈ ਕਰਦੀ ਹੈ, ਕਦੋਂ ਤੱਕ ਦੋਸ਼ੀਆਂ ਦੇ ਉੱਤੇ ਜਿਹੜੀ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਸਮਾਂ ਦੱਸੂਗਾ। ਪੰਦਰਾਂ ਵੀਹ ਮੁੰਡਿਆਂ ਨੇ ਜਿਹੜਾ ਹੈਗਾ ਉਹ ਇੱਕ ਘਰ ਤੇ ਹਮਲਾ ਕੀਤਾ, ਗੇਟ ਤੇ ਕਾਪੇ ਮਾਰੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੱਟਾਂ ਲੱਗੀਆਂ। ਕਿੱਥੇ ਪਹੁੰਚੀ ਕਾਰਵਾਈ?
ਜਿਹੜੀ ਦਰਿਆਫਤ ਕਰਨ ਤੇ ਪਤਾ ਲੱਗਦਾ ਕਿ ਦੁਲਚੀ ਰੋਡ ਤੇ ਇੱਕ ਰਾਤ ਝਗੜਾ ਹੋਇਆ, ਜੋ ਆਪਸ ਦੇ ਵਿੱਚ ਕੋਈ ਪਟਾਕੇ ਵਗੈਰਾ ਚਲਾਉਣ ਤੋਂ ਹੋਇਆ।
ਜੀ।
ਇੱਕ ਧਿਰ ਚਲਾ ਰਹੀ ਸੀ, ਦੂਜੇ ਨੂੰ ਕਹਿ ਰਹੇ ਸੀ ਵੀ ਤੂੰ ਨਾ ਚਲਾ। ਉਸ ਝਗੜੇ ਦੇ ਵਿੱਚ ਦੋ ਕੁ ਬੰਦਿਆਂ ਦੇ ਸੱਟਾਂ ਲੱਗੀਆਂ, ਮਾਈਨਰ ਇੰਜਰੀਜ਼ ਹੈ, ਬਟ ਜਿਹੜੇ ਉਹ ਬੰਦੇ ਫਿਰ ਵੀ ਡਾਕਟਰ ਦੇ ਕੋਲੇ ਨੇ, ਦਾਖਲ ਨੇ। ਐਸਐਚਓ ਨੂੰ ਹਦਾਇਤ ਕੀਤੀ ਗਈ ਹੈ ਕਿ ਉਹਨਾਂ ਦਾ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਅਤੇ ਬਣਦੀਆਂ ਧਾਰਾਵਾਂ 'ਚ ਪਰਚਾ ਦਰਜ ਕੀਤਾ ਜਾਵੇ।
ਕਿ ਜਥੇਦਾਰ ਕੁੜੀ ਜਿਹੜੀ ਆ ਉਹਦੀ ਦਸਤਾਰ ਵੀ ਲਾਈ ਹੈ ਤੇ ਉਹਦਾ ਜਿਹੜਾ ਗਾਤਰਾ ਉਹ ਵੀ।
ਨਹੀਂ, ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਧਿਰਾਂ ਕੀ ਸੀਗੀਆਂ, ਪਰ ਜੋ ਵੀ ਉਹ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਡੈਫੀਨੇਟਲੀ ਕਾਰਵਾਈ ਹੋਊ।